ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ। ਜਿਹੜੇ ਵੀ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਕੇ ਅਰਦਾਸ ਕਰਦੇ ਨੇ, ਬਾਬਾ ਜੀ ਉਹਨਾਂ ਦੀ ਝੋਲੀਆਂ ਖੁਸ਼ੀਆਂ ਨਾਲ ਭਰ ਦਿੰਦੇ ਹਨ। ਉਹਨਾਂ ਨੂੰ ਕਦੇ ਵੀ ਖਾਲੀ ਨਹੀਂ ਮੋੜਦੇ। ਇੱਕ ਵਾਰ ਦੀ ਘਟਨਾ ਹੈ, ਇੱਕ ਬੱਚੀ ਦਾ ਕਿਤੇ ਰਿਸ਼ਤਾ ਨਹੀਂ ਸੀ ਹੋ ਰਿਹਾ ਤੇ ਰਿਸ਼ਤਾ ਮਿਲ ਵੀ ਜਾਂਦਾ ਸੀ ਤੇ ਸਿਰੇ ਨਹੀਂ ਸੀ ਚੜ੍ਹਦਾ। ਉਹ ਬੱਚੀ ਬਹੁਤ ਹੀ ਉਦਾਸ ਸੀ ਅਤੇ ਉਸਦੇ ਮਾਤਾ ਪਿਤਾ ਵੀ ਬੜੇ ਉਦਾਸ ਸਨ ਤੇ ਘਰ ਵਿੱਚ ਕਲੇਸ਼ ਚੱਲਦਾ ਸੀ ਕਿ ਸਾਡੀ ਬੱਚੀ ਦਾ ਰਿਸ਼ਤਾ ਸਿਰੇ ਕਿਉਂ ਨਹੀਂ ਚੜ੍ਹਦਾ। ਘਰ ਵਿੱਚ ਉਦਾਸੀ ਦੇਖ ਕੇ ਬੱਚੀ ਦੇ ਪਿਤਾ ਨੇ ਸੋਚਿਆ ਕਿ ਚਲੋ ਕਿਤੇ ਘੁੰਮ ਕੇ ਆਉਂਦੇ ਹਾਂ। ਉਹ ਬੱਚੀ ਤੇ ਉਸਦੇ ਮਾਤਾ ਪਿਤਾ ਟੂਰ 'ਤੇ ਚਲੇ ਗਏ। ਜਦ ਉਹ ਰਸਤੇ ਵਿੱਚ ਸ਼ਿਮਲੇ ਵਗੈਰਾ ਗਏ ਤਾਂ ਰਾਹ ਵਿੱਚ ਉਹਨਾਂ ਨੇ ਇੱਕ ਕਮਰਾ ਲੈ ਲਿਆ। ਜਦ ਸਵੇਰੇ ਉੱਠੇ ਤਾਂ ਬਾਰੀ ਵਿੱਚ ਖੜ੍ਹੀ ਉਸਦੀ ਮਾਂ ਦੀ ਨਿਗਾਹ ਬਾਜ਼ਾਰ ਵਿੱਚ ਪਈ ਤੇ ਉੱਥੇ ਸਾਹਮਣੇ ਇੱਕ ਦੁਕਾਨ ਸੀ, ਜਿੱਥੇ ਲਿਖਿਆ ਹੋਇਆ ਸੀ ਕਿ ਆਪਣਾ ਹੱਥ ਦਿਖਾਓ ਤੇ ਭਵਿੱਖ ਜਾਣ ਲਓ। ਉਸ ਬੱਚੀ ਦੀ ਮਾਂ ਨੇ ਆਪਣੇ ਪਤੀ ਦੇ ਨਾਲ ਜਾ ਕੇ ਸਲਾਹ ਕੀਤੀ ਕਿ ਅਸੀਂ ਵੀ ਜਾ ਕੇ ਪੁੱਛ ਕੇ ਆਉਂਦੇ ਹਾਂ ਕਿ ਰਿਸ਼ਤਾ ਬੜੇ ਆਉਂਦੇ ਹਾਂ ਪਰ ਕੋਈ ਸਿਰੇ ਨਹੀਂ ਚੜ੍ਹਦਾ। ਫਿਰ ਉਹ ਬੱਚੀ ਦੇ ਪਿਤਾ ਕਹਿਣ ਲੱਗੇ ਕਿ ਮੈਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦਾ, ਇਹ ਸਭ ਪਖੰਡ ਹਨ, ਮੈਂ ਸਿਰਫ ਗੁਰੂ ਸਾਹਿਬ ਨੂੰ ਮੰਨਦਾ ਹਾਂ। ਉਹ ਬੱਚੀ ਦੀ ਮਾਂ ਕਹਿਣ ਲੱਗੀ ਕਿ ਮੰਨਦੀ ਤਾਂ ਮੈਂ ਵੀ ਨਹੀਂ, ਪਰ ਜੇ ਅਸੀਂ ਇੱਥੇ ਜਾ ਆਈਏ ਤਾਂ ਫਿਰ ਪੁੱਛ ਲੈਂਦੇ ਹਾਂ, ਚਲੋ ਪੁੱਛ ਲਈਏ, ਪੰਡਿਤ ਵਿੱਚ ਜਾਣ ਕੋਲ ਤਾਂ ਕੋਈ ਹਰਜ ਨਹੀਂ ਹੈ। ਉਹ ਮੰਨ ਗਿਆ ਤੇ ਦੋਨੋਂ ਉਸਦੀ ਦੁਕਾਨ 'ਤੇ ਚਲੇ ਗਏ। ਪੰਡਿਤ ਨੇ ਉਸ ਬੱਚੀ ਦਾ ਹੱਥ ਦੇਖਿਆ ਤੇ ਮਸਤਕ ਦੇਖਿਆ ਤੇ ਕਹਿਣ ਲੱਗਾ, ਇਸ ਬੱਚੀ ਦੇ ਵਿਆਹ ਦੀ ਗੱਲ ਤਾਂ ਛੱਡੋ, ਇਸ ਦੇ ਕਰਮਾਂ ਵਿੱਚ ਤਾਂ ਵਰ ਹੈ ਹੀ ਨਹੀਂ, ਇਸ ਬੱਚੀ ਦਾ ਰਿਸ਼ਤਾ ਤਾਂ ਹੋ ਹੀ ਨਹੀਂ ਸਕਦਾ, ਇਹ ਜਨਮ ਵਿੱਚ ਤਾਂ ਕੀ ਅਗਲੇ 7 ਜਨਮਾਂ ਵਿੱਚ ਵੀ ਨਹੀਂ ਹੋਏਗਾ। ਪੰਡਿਤ ਦੀ ਇਹ ਗੱਲ ਸੁਣ ਕੇ ਉਹ ਪਹਿਲਾਂ ਨਾਲੋਂ ਵੀ ਉਦਾਸ ਹੋ ਗਏ। ਹੁਣ ਹੋਰ ਉਦਾਸੀ ਛਾ ਗਈ ਸੀ। ਹੁਣ ਉਹਨਾਂ ਨੂੰ ਕੁਝ ਵੀ ਅੱਛਾ ਨਹੀਂ ਸੀ ਲੱਗ ਰਿਹਾ, ਨਾ ਕੋਈ ਪਹਾੜ, ਨਾ ਕੋਈ ਸ਼ਿਮਲਾ। ਬਹੁਤ ਹੀ ਉਦਾਸ ਹੋ ਗਏ ਸੀ ਦਿਲ ਨੂੰ। ਫਿਰ ਉਹ ਉੱਥੋਂ ਤੁਰ ਪਏ। ਅੰਮ੍ਰਿਤਸਰ ਦੀ ਧਰਤੀ 'ਤੇ ਜਦ ਉਹ ਬੱਸ ਤੋਂ ਉਤਰੇ ਤਾਂ ਤਿੰਨੋਂ ਹੀ ਉਦਾਸ ਖੜ੍ਹੇ ਸਨ। ਕਹਿੰਦੇ ਹਨ ਕਿ ਬੰਦੇ ਦੇ ਭਾਗ ਜਦੋਂ ਜਾਗਦੇ ਹਨ ਤੇ ਰੱਬ ਦੀ ਕੋਈ ਨਾ ਕੋਈ ਰੂਹ ਜ਼ਰੂਰ ਮਿਲ ਜਾਂਦੀ ਹੈ।
ਬਖਸ਼ੀਆਂ ਹੋਈਆਂ ਦਾ ਮੇਲ ਹੋ ਜਾਣਾ ਬਹੁਤ ਹੀ ਵਡਭਾਗਾ ਸਮਾਂ ਹੁੰਦਾ ਹੈ। ਜਦ ਉਹ ਬੱਸ ਤੋਂ ਉਤਰੇ ਤਾਂ ਉਸ ਬੱਚੀ ਦੇ ਪਿਤਾ ਦਾ ਇੱਕ ਉਹਨਾਂ ਦੇ ਦੋਸਤ ਨਾਲ ਮੇਲ ਹੋ ਗਿਆ। ਉਹ ਬੜੇ ਹੀ ਖੁਸ਼ ਹੋਏ ਮਿਲ ਕੇ ਅਤੇ ਪੁੱਛਣ ਲੱਗੇ ਕਿ ਭਰਾਵਾ, ਕੀ ਗੱਲ ਹੈ, ਬੜਾ ਹੀ ਉਦਾਸ ਲੱਗ ਰਿਹਾ ਹੈ, ਤੁਸੀਂ ਸਾਰੇ ਐਨੇ ਦੁਖੀ ਕਿਉਂ ਦਿਖ ਰਹੇ ਹੋ, ਕੀ ਗੱਲ ਹੈ, ਮੈਨੂੰ ਤਾਂ ਦੱਸੋ। ਉਹ ਕਹਿੰਦਾ, ਭਰਾਵਾ ਕੀ ਦੱਸਾਂ, ਇਹ ਸਾਡੀ ਧੀ ਹੈ, ਕਈ ਰਿਸ਼ਤੇ ਦੇਖ ਬੈਠੇ ਹਾਂ ਪਰ ਕੋਈ ਵੀ ਇਹਨਾਂ 'ਚੋਂ ਸਿਰੇ ਨਹੀਂ ਚੜ੍ਹ ਰਿਹਾ। ਕਈ ਵਾਰ ਰਿਸ਼ਤਾ ਹੋ ਵੀ ਜਾਂਦਾ ਪਰ ਟੁੱਟ ਜਾਂਦਾ ਹੈ। ਉਦਾਸੀ ਹੋਣ ਕਰਕੇ ਅਸੀਂ ਸੋਚਿਆ ਕਿ ਕਿਤੇ ਘੁੰਮ ਆਉਂਦੇ ਹਾਂ, ਪਰ ਉੱਥੇ ਵੀ ਜਾ ਕੇ ਸਾਡਾ ਮਨ ਬਹੁਤ ਪਰੇਸ਼ਾਨ ਹੋ ਗਿਆ। ਉਹਨੇ ਪੁੱਛਿਆ ਕਿ ਐਜਾ ਕੀ ਹੋਇਆ, ਉੱਥੇ ਜਾ ਕੇ ਵੀ ਮਨ ਪਰੇਸ਼ਾਨ ਰਿਹਾ? ਫਿਰ ਉਹਨੇ ਦੱਸਿਆ ਕਿ ਉੱਥੇ ਇਸ ਦਾ ਹੱਥ ਦਿਖਾਇਆ ਸੀ ਇੱਕ ਪੰਡਿਤ ਨੂੰ, ਉਹਨੇ ਸਾਨੂੰ ਦੱਸਿਆ ਕਿ ਇਹਦੇ ਕਰਮਾਂ ਵਿੱਚ ਵਰ ਨਹੀਂ ਹੈ, ਇਸ ਬੱਚੀ ਦੇ ਕਰਮਾਂ ਵਿੱਚ ਵਿਆਹ ਹੈ ਹੀ ਨਹੀਂ, ਇਸ ਜਨਮ ਵਿੱਚ ਤਾਂ ਕੀ ਅਗਲੇ ਕਈ ਜਨਮਾਂ ਵਿੱਚ ਵਿਆਹ ਨਹੀਂ ਹੋਵੇਗਾ। ਕਹਿੰਦੇ ਕਿ ਅਸੀਂ ਹੋਰ ਉਦਾਸ ਹੋ ਗਏ ਹਾਂ। ਉਹ ਕਹਿੰਦਾ, ਮਾਤਾ ਪਿਤਾ ਬੜੇ ਪਰੇਸ਼ਾਨ ਸਨ ਕਿ ਸਾਡੀ ਬੱਚੀ ਦਾ ਕੀ ਬਣੇਗਾ ਤੇ ਉਹ ਜਿਹੜਾ ਦੋਸਤ ਸੀਗਾ ਉਹ ਹੁਣੇ ਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਹੋ ਕੇ ਆਇਆ ਸੀ। ਉਹਨੇ ਕਿਹਾ ਕਿ ਬੜੀ ਜਗ੍ਹਾ ਹੋ ਕੇ ਤਾਂ ਆਏ ਹੋਵੋਗੇ ਤੁਸੀਂ, ਮੇਰੀ ਬੇਨਤੀ ਮੰਨੋ ਤੇ ਵਹਿਮਾਂ ਭਰਮਾਂ ਵਿੱਚ ਨਾ ਪਵੋ, ਇਹਨਾਂ ਪੰਡਤਾਂ ਪਿੱਛੇ ਨਾ ਲੱਗੋ ਤੇ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਮੱਥਾ ਟੇਕੋ ਤੇ ਬਾਬਾ ਜੀ ਸਾਰੇ ਹੀ ਤੁਹਾਡੇ ਕਾਰਜ ਆਪ ਰਾਸ ਕਰ ਦੇਣਗੇ ਕਿ ਜੋ ਜਨ ਤੁਮਰੀ ਭਗਤ ਕਰਨ ਤੇ ਤਿਨਕੇ ਕਾਜ ਸਵਾਰਤਾ। ਉਹਨੇ ਫਿਰ ਬੱਚੀ ਨੂੰ ਪੁੱਛਿਆ ਕਿ ਤੂੰ ਇੱਕ ਗੱਲ ਮੰਨੇਗੀ? ਉਹ ਕਹਿੰਦੀ, ਹਾਂਜੀ ਅੰਕਲ ਜੀ ਦੱਸੋ। ਉਹ ਕਹਿੰਦੇ ਕਿ ਤੂੰ ਇੰਝ ਕਰਨਾ ਹੈ ਕਿ ਦਰਬਾਰ ਸਾਹਿਬ ਜਾ ਕੇ ਇਸ਼ਨਾਨ ਕਰਨਾ ਹੈ ਤੇ ਮੱਥਾ ਟੇਕਣਾ ਹੈ। ਉਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਕੇ ਮੱਥਾ ਟੇਕਣਾ ਹੈ। ਫਿਰ ਤੂੰ ਸੁਖਮਨੀ ਸਾਹਿਬ ਦਾ ਪਾਠ ਜਿੰਨੇ ਵੀ ਹੋ ਸਕਣ ਰੋਜ਼ਾਨਾ ਕਰਨੇ ਹਨ, ਇੱਕ ਦਿਨ ਵੀ ਨਾਗਾ ਨਹੀਂ ਪਾਣਾ ਅਤੇ ਉੱਥੇ ਜਾ ਕੇ ਸੇਵਾ ਕਰਨੀ ਹੈ। ਜਿੱਥੇ ਵੀ ਤੈਨੂੰ ਸੇਵਾ ਮਿਲ ਜਾਏ ਤੂੰ ਉੱਥੇ ਹੀ ਸੇਵਾ ਕਰਨੀ ਹੈ। ਫਿਰ ਬੱਚੀ ਨੇ ਆਪਣੇ ਪਿਤਾ ਨੂੰ ਕਿਹਾ ਕਿ ਅਸੀਂ ਇੰਨਾ ਘੁੰਮ ਲਏ ਹਾਂ, ਪਰ ਹੁਣ ਮੇਰੇ 'ਤੇ ਇੰਨੀ ਕਿਰਪਾ ਕਰ ਦਿਓ ਕਿ ਮੈਂ ਇੱਕ ਮਹੀਨੇ ਲਈ ਇੱਥੇ ਹੀ ਛੱਡ ਦਿਓ। ਉਹ ਕਹਿੰਦੀ ਕਿ ਮੈਂ ਇੱਥੇ ਕਮਰਾ ਲੈ ਦਿਓ, ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਹੁਣ ਸੇਵਾ ਕਰਨੀ ਚਾਹੁੰਦੀ ਹਾਂ।
ਕਹਿੰਦੇ ਹਨ ਕਿ ਉਸ ਬੱਚੀ ਨੇ ਉੱਥੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਦਿਨ ਰਾਤ ਸੇਵਾ ਕਰਦੀ ਰਹਿੰਦੀ ਸੀ। ਖਾਣਾ ਪਾਣੀ, ਸੋਣਾ ਸਭ ਭੁੱਲ ਗਈ ਸੀ। ਕਦੇ ਝਾੜੂ ਮਾਰਦੀ, ਕਦੇ ਬਰਤਨ ਧੋਂਦੀ, ਕਦੇ ਲੰਗਰ ਬਣਾਉਂਦੀ ਤੇ ਲੰਗਰ ਵਰਤਾਉਂਦੀ। ਬਹੁਤ ਸੇਵਾ ਕੀਤੀ ਉਸ ਬੱਚੀ ਨੇ। ਕਹਿੰਦੇ ਜਦੋਂ ਖੰਡੇ ਵਾਲਾ ਬਾਪੂ ਖੁਸ਼ ਹੋ ਗਿਆ ਤੇ 21ਵੇਂ ਦਿਨ ਬਤੀਤ ਹੋ ਗਏ ਤੇ 22ਵੇਂ ਦਿਨ ਉੱਥੇ ਇੱਕ ਪਰਿਵਾਰ ਆਇਆ। ਉੱਥੇ ਜਦੋਂ ਉਹਨਾਂ ਨੇ ਉਸ ਬੱਚੀ ਨੂੰ ਮਿਲਿਆ, ਬੱਚੀ ਦਾ ਚਿਹਰਾ ਦੇਖਿਆ, ਸੇਵਾ ਕਰਦੇ ਹੋਏ ਦੇਖਿਆ, ਬਹੁਤ ਹੀ ਖੁਸ਼ ਹੋਏ। ਉਸ ਬੱਚੀ ਦੇ ਮਾਤਾ ਪਿਤਾ ਨਾਲ ਮੇਲ ਕੀਤਾ ਅਤੇ ਉਹਨਾਂ ਨੂੰ ਕਿਹਾ, ਅਸੀਂ ਆਪਣੇ ਸੁਪੁੱਤਰ ਲਈ ਇਸ ਬੱਚੀ ਦਾ ਰਿਸ਼ਤਾ ਮੰਗਦੇ ਹਾਂ, ਜਿਸ ਦਾ ਕਦੇ ਕਿਤੇ ਰਿਸ਼ਤਾ ਨਹੀਂ ਸੀ ਹੁੰਦਾ। ਖੰਡੇ ਵਾਲੇ ਬਾਪੂ ਨੇ ਕਿਰਪਾ ਕਰ ਦਿੱਤੀ। ਕਹਿੰਦੇ ਰਿਸ਼ਤੇ ਦੀ ਗੱਲ ਸੁਣ ਕੇ ਮਾਂ-ਬਾਪ ਬੜੇ ਖੁਸ਼ ਹੋਏ ਅਤੇ ਕਹਿੰਦੇ ਕਿ ਅਸੀਂ ਬੱਚੀ ਨੂੰ ਨਾਲ ਹੀ ਲੈ ਕੇ ਜਾਣਾ ਹੈ। ਵਿਆਹ ਵੀ ਹੋ ਗਿਆ, ਬੱਚੀ ਕੈਨੇਡਾ ਵੀ ਚਲੀ ਗਈ ਅਤੇ ਕਹਿੰਦੇ ਜਦ ਉਹ 4-5 ਸਾਲ ਬਾਅਦ ਵਾਪਸ ਆਈ ਤੇ ਉਸਦੇ ਬੱਚੇ ਵੀ ਸਨ। ਆ ਕੇ ਆਪਣੇ ਪਿਤਾ ਜੀ ਨੂੰ ਕਹਿੰਦੀ ਕਿ ਪਿਤਾ ਜੀ, ਮੈਂ ਦਰਬਾਰ ਸਾਹਿਬ ਮੱਥਾ ਟੇਕ ਆਈ ਹਾਂ ਅਤੇ ਸ਼ਹੀਦਾਂ ਸਾਹਿਬ ਵੀ ਮੱਥਾ ਟੇਕ ਆਈ ਹਾਂ। ਕਹਿੰਦੀ, ਮੈਂ ਫਿਰ ਉਸ ਟੂਰ 'ਤੇ ਜਾਣਾ ਚਾਹਾਂਗੀ ਸ਼ਿਮਲਾ ਵਾਲੇ। ਮਾਤਾ ਪਿਤਾ ਕਹਿੰਦੇ ਕਿ ਜੇ ਤੇਰੀ ਇਹੀ ਇੱਛਾ ਹੈ ਤਾਂ ਆਪਾਂ ਚੱਲਾਂਗੇ। ਸਾਰੀ ਫੈਮਿਲੀ ਨੇ ਜਾਣ ਦੀ ਤਿਆਰੀ ਕਰ ਲਈ। ਉਹ ਉੱਥੇ ਹੀ ਜਾ ਕੇ ਰੁਕੇ ਜਿੱਥੇ ਪਹਿਲਾਂ ਉਹਨਾਂ ਨੇ ਕਮਰਾ ਲਿਆ ਹੋਇਆ ਸੀ। ਸਵੇਰੇ ਉੱਠ ਕੇ ਇਸ਼ਨਾਨ ਕਰਕੇ ਉਸਨੇ ਸਾਦੇ ਜਿਹੇ ਕੱਪੜੇ ਪਾ ਲਏ ਅਤੇ ਆਪਣੇ ਮਾਤਾ ਪਿਤਾ ਨੂੰ ਕਹਿੰਦੀ ਕਿ ਤੁਸੀਂ ਮੇਰੇ ਬੱਚਿਆਂ ਨੂੰ ਪਿੱਛੇ ਕਰਕੇ ਰੱਖਣਾ। ਤੇ ਉਹ ਫਿਰ ਉਸ ਪੰਡਿਤ ਦੀ ਦੁਕਾਨ 'ਤੇ ਚਲੀ ਗਈ। ਉਸ ਲੜਕੀ ਨੂੰ ਦੇਖ ਕੇ ਪੰਡਿਤ ਕਹਿੰਦਾ ਕਿ ਚਲੇ ਜਾਓ, ਇਸਨਾਂ ਨੂੰ ਤਾਂ ਮੈਂ ਪਹਿਲਾਂ ਹੀ ਕਿਹਾ ਸੀ ਕਿ ਇਸ ਲੜਕੀ ਦਾ ਕਿਤੇ ਵਿਆਹ ਨਹੀਂ ਹੋਵੇਗਾ, ਇਹ ਫਿਰ ਇੱਥੇ ਆ ਗਏ ਨੇ। ਐਨੇ ਨੂੰ ਉਸਦਾ ਪਿਤਾ ਅੱਗੇ ਆ ਗਿਆ ਅਤੇ ਉਸਦੇ ਬੱਚੇ ਨੂੰ ਟੇਬਲ 'ਤੇ ਬਿਠਾ ਦਿੱਤਾ। ਉਹ ਪੰਡਿਤ ਪੁੱਛਦਾ ਹੈ ਕਿ ਇਹ ਕੀ ਹੈ? ਉਹ ਦੱਸਦੇ ਹਨ ਕਿ ਇਹ ਉਸ ਬੱਚੀ ਦੇ ਬੱਚੇ ਹਨ ਜਿਸ ਦਾ ਤੁਸੀਂ ਕਿਹਾ ਸੀ ਕਦੇ ਵਿਆਹ ਨਹੀਂ ਹੋਣਾ। ਇਹ ਸੁਣ ਕੇ ਪੰਡਿਤ ਹੈਰਾਨ ਰਹਿ ਗਿਆ ਅਤੇ ਕਹਿੰਦਾ, ਇਹ ਕਿਵੇਂ ਹੋ ਸਕਦਾ ਹੈ? ਮੇਰੀ ਕਹੀ ਹੋਈ ਗੱਲ ਕਦੇ ਵੀ ਝੂਠ ਨਹੀਂ ਹੋਈ। ਜ਼ਰੂਰ ਤੁਹਾਡੇ 'ਤੇ ਕਿਸੇ ਦੀ ਬਖਸ਼ੀਸ਼ ਹੋਈ ਹੈ। ਫਿਰ ਉਹਨਾਂ ਨੇ ਉਸ ਪੰਡਿਤ ਨੂੰ ਪੂਰੀ ਗੱਲ ਦੱਸੀ। ਫਿਰ ਉਹ ਕਹਿੰਦਾ ਕਿ ਸ਼ਹੀਦਾਂ ਅੱਗੇ ਤਾਂ ਮੇਰਾ ਵੀ ਸੀਸ ਝੁਕਦਾ ਹੈ, ਉੱਥੇ ਤਾਂ ਪੁੱਠੇ ਲੇਖ ਵੀ ਸਿੱਧੇ ਹੋ ਜਾਂਦੇ ਨੇ। ਤੁਸੀਂ ਵੀ ਆਪਣਾ ਵਿਸ਼ਵਾਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਉੱਪਰ ਬਣਾ ਕੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।